ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਚੇਤ ਮਹੀਨੇ ਦੀ ਮੱਸਿਆ, ਜਿਹੜਾ ਅੱਖਾਂ ਦਾ ਕੈਂਪ ਆਪਣਾ ਹਰ ਮੱਸਿਆ ਤੇ ਲੱਗਦਾ, ਸੋ ਉਹ ਆਪ ਜੀ ਦੇ ਨਾਲ ਆਪਾਂ ਸਾਂਝ ਪਾਉਂਦੇ ਪਏ ਆ। ਜਿਨ੍ਹਾਂ ਮਰੀਜ਼ਾਂ ਦੇ ਆਪਰੇਟ ਹੋ ਗਏ ਨੇ, ਅੱਜ ਉਹ ਵੀ ਇੱਥੇ ਪਹੁੰਚੇ ਹੋਏ ਨੇ। ਇਹ ਮਾਤਾ ਜੀ, ਇਹਨਾਂ ਦਾ ਵੀ ਆਪਰੇਟ ਹੋ ਗਿਆ। ਇਹ ਸਾਡੇ ਬਜ਼ੁਰਗ, ਇਹਨਾਂ ਦੇ ਵੀ ਆਪਰੇਟ ਹੋ ਗਏ ਨੇ। ਕੁਝ ਨਵੇਂ ਮਰੀਜ਼ ਇੱਥੇ ਪਹੁੰਚੇ ਹੋਏ ਨੇ। ਸੰਗਤ ਜਿਹੜੀ ਇੱਥੇ ਅੱਖਾਂ ਦੇ ਚੈੱਕਅਪ ਕਰਾਉਣ ਵਾਸਤੇ ਪਹੁੰਚੀ ਹੋਈ ਆ। ਅੱਖਾਂ ਠੀਕ ਬਣ ਗਈਆਂ ਤੁਹਾਡੀਆਂ?
ਹਾਂਜੀ।
ਨਜ਼ਰ ਆਉਂਦਾ ਵਧੀਆ?
ਵਧੀਆ ਜੀ।
ਪਹਿਲਾਂ ਕਿਸ ਤਰ੍ਹਾਂ ਸੀਗਾ?
ਪਹਿਲਾਂ ਅੱਖ ਜਿਹੜੀ ਇਹ ਤੋਂ ਘੱਟ ਦੀਂਹਦਾ ਸੀ।
ਅੱਛਾ ਜੀ।
ਹਾਂਜੀ, ਹੁਣ ਤੇ ਦੀਂਹਦਾ, ਇਹ ਦੀਂਹਦੇ ਦਾ ਹੀ ਪਹਿਲੇ ਦਿਨੋਂ ਦੀਂਹਦਾ ਸੀ, ਪਰ ਇੱਧਰੋਂ ਘੱਟ ਦੀਂਹਦਾ ਸੀ।
ਖੁਸ਼ ਜੇ ਹੁਣ?
ਹਾਂਜੀ, ਖੁਸ਼ ਹੈ ਜੀ, ਹਾਂਜੀ।
ਪਹਿਲਾਂ ਧੁੰਦਲਾ ਦਿਸਦਾ ਸੀ, ਹੁਣ ਸਾਫ਼ ਦਿਸਦਾ ਵਾ। ਅਸੀਂ ਧੰਨਵਾਦ।
ਕਿਸ ਨਗਰ ਤੋਂ ਆਏ?
ਬੱਜੜੇ ਤੋਂ।
ਚਲੋ ਵਧੀਆ ਹੋ ਗਿਆ, ਗੁਰੂ ਸਾਹਿਬ ਨੇ ਕਿਰਪਾ ਅੱਖਾਂ ਤੋਂ ਬਿਨਾਂ ਤੇ ਬੰਦਾ ਕਿਸੇ ਕੰਮ
ਬੜਾ ਵਧੀਆ ਜੀ। ਨਾ ਜੀ ਨਾ, ਕੋਈ ਪਤਾ ਨਹੀਂ ਲੱਗਦਾ ਗਾੜੀ ਕੇ। ਅਸੀਂ ਧੰਨਵਾਦ ਕਰਦੇ ਉਹਨਾਂ ਦਾ ਜਿਨ੍ਹਾਂ ਨੇ ਇਹ ਸੇਵਾ ਭੇਜੀ।
ਸੋ ਗੁਰੂ ਪਿਆਰਿਓ, ਅੱਜ ਤਿੰਨ ਮਰੀਜ਼ ਇੱਥੇ ਪਹੁੰਚ ਗਏ ਹੋਏ ਨੇ, ਕੁਝ ਹੋਰ ਅਜੇ ਆ ਰਹੇ ਨੇ ਪਿੱਛੇ ਹੌਲੀ ਹੌਲੀ। ਕੈਂਪ ਜਿਹੜਾ ਸ਼ੁਰੂ ਹੋਇਆ ਅਜੇ, ਤੇ ਇਹਨਾਂ ਮਰੀਜ਼ਾਂ ਦੀ ਸਾਂਝ ਅਸੀਂ ਪਾ ਰਹੇ ਹਾਂ, ਜੋ ਲੋੜਵੰਦ ਮਰੀਜ਼ ਇੱਥੇ ਪਹੁੰਚਦੇ ਨੇ ਅੱਖਾਂ ਦੇ ਕੈਂਪ ਵਿੱਚ। ਤੁਹਾਡੀਆਂ ਅਜੇ ਕਾਇਮ ਆ ਅੱਖਾਂ? ਸਰਦਾਰ ਸਾਹਿਬ ਦੀਆਂ ਧੁੰਦਲੀਆਂ ਹੋ ਗਈਆਂ?
ਹਾਂਜੀ, ਅੱਖਾਂ ਨੂੰ ਇਹ ਘੱਟ ਦੀਂਹਦਾ, ਧੁੰਦਲਾ ਧੁੰਦਲਾ ਹੀ ਦੀਂਹਦਾ ਵਾ। ਚਿੱਟਾ ਮੋਤੀਆ ਕਹਿੰਦੇ ਆ, ਬਾਕੀ ਹੁਣ ਪਤਾ ਲੱਗ ਜੂ। ਦੋਨਾਂ 'ਚ।
ਅੱਜ ਪਹਿਲੀ ਵਾਰੀ ਹੈ ਇੱਥੇ?
ਹਾਂ, ਪਹਿਲੀ ਵਾਰ ਜੀ।
ਝੰਡੇਰ ਪਿੰਡ?
ਹਾਂਜੀ, ਝੰਡੇਰ ਪਿੰਡ।
ਸੋ ਮਾਤਾ ਜੀ, ਤੁਹਾਡੇ ਤੇ ਸਾਫ਼ ਦਿਸ ਰਿਹਾ ਲੱਗਦਾ। ਹਾਂਜੀ। ਦੋਨੋਂ ਅੱਖਾਂ 'ਚ ਹੀ ਲੱਗਦੀ ਪ੍ਰੋਬਲਮ।
ਹਾਂਜੀ, ਹਾਂਜੀ।
ਕਿਸ ਪਿੰਡ ਤੋਂ ਆਏ ਤੁਸੀਂ?
ਅਸੀਂ ਅੰਮ੍ਰਿਤਸਰੋਂ ਆਏ ਜੀ, ਛੇਹਰਟਾ ਸਾਹਿਬ।
ਛੇਹਰਟਾ ਸਾਹਿਬ।
ਹਾਂਜੀ।
ਇੱਥੇ ਦਰਸ਼ਨ ਕਰਨ ਹੀ ਆਏ ਕਿ ਜਾਂ ਸਿੱਧੇ ਇੱਥੇ ਹਸਪਤਾਲ?
ਦਾਰੂ ਪਾਉਂਦੀ, 2 ਮਹੀਨੇ ਹੋ ਗਏ ਦਾਰੂ ਪਾਉਣਾ ਤੇ ਅੱਜ ਹੁਣ।
2 ਮਹੀਨੇ ਤੋਂ ਦਿਖਾਉਂਦੇ ਪਏ?
ਹਾਂਜੀ, ਦਾਰੂ ਪਾਉਂਦੀ ਪਈ ਆ ਤੇ ਅੱਜ ਹੁਣ ਆਪਰੇਸ਼ਨ ਤੇ ਪਈ।
ਅੱਛਾ, ਦੱਸਿਆ ਹੋਇਆ ਆਪਰੇਸ਼ਨ ਤੁਹਾਨੂੰ? ਆ ਗਏ ਡਾਕਟਰ ਸਾਹਿਬ?
ਹਾਂ, ਦੱਸਣਗੇ ਜੀ ਹੁਣ।
ਅੱਛਾ, ਅੱਜ ਦੱਸਣਗੇ। ਦਾਰੂ ਪਾਉਣ ਤੋਂ ਬਾਅਦ ਅੱਜ ਆਏ ਹੁਣ ਫਿਰ। ਹਾਂ, ਕੋਈ ਗੱਲ ਨਹੀਂ ਬਾਪੂ ਜੀ, ਸਾਰੇ ਦਿਖਾ ਰਹੇ, ਵਾਰੀ ਵਾਰੀ ਦਿਖਾਓ, ਡਾਕਟਰ ਸਾਹਿਬ ਆ ਗਏ ਨੇ, ਫਿਰ ਉਹ ਜੋ ਜਾਣਕਾਰੀ ਦੇਣਗੇ ਆਪਾਂ ਨੂੰ, ਹਨਾ। ਹਾਂ, ਇਹਨਾਂ ਨਾਲ ਕੌਣ ਆਇਆ ਬਾਪੂ ਜੀ ਨਾਲ? ਹੈ?
ਆਖੇ ਨਹੀਂ ਲੱਗਦੇ ਨਿਆਣੇ।
ਕਿਹੜੇ ਨਗਰ ਤੋਂ ਆਏ ਤੁਸੀਂ?
ਪੰਡੋਰੀ ਗੋਲਾ ਤੋਂ।
ਕਿੰਨੇ ਬੇਟੇ ਜੇ ਤੁਹਾਡੇ?
ਬੇਟੇ ਤਿੰਨ ਸੀ ਤੇ ਦੋ ਗੁਜ਼ਰ ਗਏ ਆ ਤੇ ਇੱਕ ਹੈਗਾ ਵਿਚਾਰਾ, ਉਹ ਦਿਹਾੜੀ ਦੱਪਾ ਵਿਚਾਰਾ ਕਰਦਾ ਆ। ਪੋਤਰੀਆਂ ਦੋ ਤਿੰਨ ਵਿਆਹੁਣ ਵਾਲੀਆਂ ਵਾ, ਬੱਚਾ ਮੇਰਾ ਮਰ ਗਿਆ ਵਾ, ਕੋਈ ਪੁੱਛਦਾ ਨਹੀਂ।
ਅੱਜ ਇੱਥੇ ਇਕੱਲੇ ਹੀ ਆਏ ਫਿਰ ਐਦਾਂ ਸੋਟੀ ਦੇ ਸਹਾਰੇ?
ਹਾਂਜੀ, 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 ਇਕੱਲੇ ਆਏ।
ਉੱਦਾਂ ਦੀਦਾ, ਥੋੜਾ ਥੋੜਾ ਦੀਦਾ?
ਮਾੜਾ ਮੋਟਾ ਦੀਦਾ ਵਾ, ਉਸ ਤਰ੍ਹਾਂ ਨਹੀਂ। ਇਹ ਤੋਂ ਘੱਟ ਦੀਦਾ ਵਾ ਤੇ ਇਹ ਤੋਂ ਥੋੜਾ ਜਿਹਾ ਜ਼ਿਆਦਾ ਦੀਦਾ ਵਾ।
ਦਿਖਾਤਾ ਡਾਕਟਰ ਸਾਹਿਬ ਨੂੰ, ਕੀ ਕਹਿੰਦੇ ਡਾਕਟਰ?
10 ਤਰੀਕ ਨੂੰ ਕਹਿੰਦੇ ਕਿ 10 ਤਰੀਕ ਨੂੰ ਬੁਲਾਇਆ ਵਾ ਕਿ 10 ਤਰੀਕ ਨੂੰ ਦੁਬਾਰਾ ਚੈੱਕ ਕਰਾਂਗੇ, ਪ੍ਰੈਸ਼ਰ ਵਧਿਆ ਹੋਇਆ ਹੈ।
ਅੱਛਾ, ਪ੍ਰੈਸ਼ਰ ਜ਼ਿਆਦਾ ਵਾ। ਸੋ ਪ੍ਰੈਸ਼ਰ ਕਰਕੇ ਬਾਬਾ ਜੀ ਤੁਹਾਨੂੰ ਉਹਨਾਂ ਟਾਈਮ ਦਿੱਤਾ, ਪ੍ਰੈਸ਼ਰ ਬੜਾ ਵਾ ਜੀ।
ਅੱਛਾ ਜੀ।
ਅੱਖ ਜਿਹਦੇ ਵਿੱਚ ਨਾ ਪ੍ਰੈਸ਼ਰ ਹੁੰਦਾ।
ਅੱਛਾ ਜੀ।
ਉਹਦੇ ਵਾਸਤੇ ਦਾਰੂ ਤੁਹਾਨੂੰ ਲੈ ਕੇ ਦਿੰਨੇ ਇੱਥੋਂ।
ਅੱਛਾ ਜੀ।
ਤੇ ਦਾਰੂ ਪਾਇਓ, ਫਿਰ ਜਦੋਂ ਥੋੜੇ ਕੁ ਦਿਨਾਂ ਬਾਅਦ ਆ ਕੇ ਜਿੰਨਾ ਡਾਕਟਰ ਨੇ ਕਿਹਾ ਦਿਖਾਉਣ ਵਾਸਤੇ, ਉਦੋਂ ਦਿਖਾਇਓ। ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ। ਬੇਬੇ ਕਾਇਮ ਆ? ਹੈਗੀ ਬੇਬੇ?
ਨਹੀਂ, ਉਹ ਨਹੀਂ ਹੈਗੀ ਵਿਚਾਰੀ। 5-6 ਸਾਲ ਹੋ ਗਏ ਉਹਨਾਂ ਦੇ ਕੋਲ ਬਗੈਰ ਧੱਕੇ ਖਾਂਦਾ ਫਿਰਦਾ ਮੈਂ। ਕੀ ਕਰਾਂ?
ਕੋਈ ਨਹੀਂ, ਤੁਸੀਂ ਚਿੰਤਾ ਨਹੀਂ ਕਰਨੀ। ਮੈਂ ਵੀ ਤੁਹਾਡਾ ਪੁੱਤ ਹੀ ਆ। ਕੋਈ ਨਹੀਂ, ਜਦੋਂ ਮਰਜ਼ੀ ਤੁਸੀਂ ਆਇਓ, ਆਪਾਂ ਵਿਖਾ ਕੇ ਕਰ ਲੈਨੇ ਦਾ।
ਠੀਕ ਹੈ ਜੀ।
ਹੈਨਾ?
ਮਿਹਰਬਾਨੀ।
ਠੀਕ ਆ।
ਆ ਪਾ ਦੇ ਦੀ ਨੰਬਰ।
ਨਹੀਂ, ਨਹੀਂ।
ਬੈਠ ਜਾਓ।
ਬੈਠ ਜਾਓ।
ਨਰਿੰਦਰ ਕੌਰ।
ਮੱਥਾ ਨਾਲ ਲਗਾਓ, ਖੋਲੋ, ਮੇਰੇ ਵੱਲ ਦੇਖੋ। ਦੱਸੋ, ਮੁਸ਼ਕਿਲ ਕੀ ਆ ਰਹੀ ਹੈ?
ਉਹ ਧੁੰਦ ਹੀ ਦਿਸੀ ਜਾਂਦੀ ਹੈ, ਦੂਜੇ ਜਣੇ ਦਾ ਚਿਹਰਾ ਕਾਲਾ ਦਿਖਦਾ।
ਗਲੂਟੀਮਲ ਟੀਅਰਸ ਤਿੰਨ। ਆਂਟੀ, ਮੈਂ ਦਵਾਈ ਲਿਖੀ ਆ, ਇਹ ਦਵਾਈ ਪਾਓ, ਇੱਕ ਹਫ਼ਤੇ ਬਾਅਦ, ਇੱਕ ਮਹੀਨੇ ਬਾਅਦ ਮੈਨੂੰ ਫਿਰ ਤੋਂ ਦਿਖਾਉਣਾ ਤੁਸੀਂ, ਠੀਕ ਹੈ? ਮਹੀਨੇ ਬਾਅਦ, ਮੱਸੇ ਵਾਲੇ ਦਿਨ ਨਹੀਂ ਆਉਣਾ, ਅੱਗੇ ਪਿੱਛੇ ਆਉਣਾ। ਮੇਰੇ ਵੱਲ ਦੇਖੋ। ਦੱਸੋ, ਦੱਸੋ ਮੁਸ਼ਕਿਲ। ਰਾਈਟ ਆਈ ਸੁਡੋਫਿਕ, ਲੈਫਟ ਆਈ ਮੈਚੁਰ। ਮੁਸ਼ਕਿਲ ਕੀ ਆ ਰਹੀ ਹੈ?
ਚਿੱਟਾ ਹੋ ਗਿਆ।
ਦਿਖਾਇਆ ਨਹੀਂ ਕਿਤੇ ਤੁਸੀਂ?
ਦਿਖਾਇਆ ਸੀ।
ਆ ਮੈਂ ਦਵਾਈ ਲਿਖੀ ਹੈ, ਦਵਾਈ ਪਾਉਣੀ, 3 ਹਫ਼ਤੇ ਬਾਅਦ ਦਿਖਾਉਣਾ ਮੈਨੂੰ ਤੁਸੀਂ, ਠੀਕ ਹੈ?
ਕਿੰਨੇ ਹਫ਼ਤੇ?
3 ਹਫ਼ਤੇ ਬਾਅਦ।
3 ਹਫ਼ਤੇ ਬਾਅਦ।
ਲੈ ਆਓ ਦਵਾਈ, ਮੈਂ ਸਮਝਾਉਣਾ ਤੁਹਾਨੂੰ। ਪ੍ਰੈਸ਼ਰ ਬਹੁਤ ਜ਼ਿਆਦਾ ਤੁਹਾਡੀ ਅੱਖ ਦਾ।
ਹਾਂ, ਅਪਰੇਸ਼ਨ ਨਹੀਂ ਹੋਊਗਾ? ਅਪਰੇਸ਼ਨ?
3 ਹਫ਼ਤੇ ਬਾਅਦ ਡਿਸਾਈਡ ਕਰਾਂਗਾ। ਮੇਰੇ ਵੱਲ ਦੇਖੋ। ਦੱਸੋ।
ਹਾਂਜੀ।
ਦੱਸੋ ਮੁਸ਼ਕਿਲ।
ਦੇਖੋ ਜੀ, ਨਿਗਾਹ ਬਹੁਤ ਘੱਟ।
ਬਾਬਾ ਜੀ,
ਧੁੰਦਲਾ ਧੁੰਦਲਾ ਹੈ, ਜਾਲਾ ਜਾਲਾ ਜੀ ਅੱਗੇ ਨਜ਼ਰ।
ਮੋਤੀਆ ਆ ਰਿਹਾ, ਮੈਂ ਤੁਹਾਡੀ ਦਵਾਈ ਲਿਖੀ ਹੈ, ਦਵਾਈ ਪਾਉਣੀ ਸ਼ੁਰੂ ਕਰੋ।
ਅੱਛਾ ਜੀ।
ਆ ਜਾਓ, ਲੈ ਉਧਰ, ਜਿੱਥੋਂ ਪਰਚੀ ਬਣਾਈ ਉੱਥੋਂ ਮਿਲਣਾ। ਲਓ ਜੀ।
ਇਹ ਦਵਾਈ ਜਿੱਥੋਂ ਪਰਚੀ ਬਣੀ ਉੱਥੋਂ ਮਿਲਣਾ ਦਾਰੂ, ਤੇ ਇੱਥੇ ਚੈੱਕ ਕਰਾਉਣੀ ਆ, ਹੋਰ ਵੀ ਕਿਤੇ ਕਰਾਉਣੀ ਆ?
ਨਾਲ ਦੇ ਕਮਰੇ ਚੈੱਕ ਕਰਾਉਣਾ।
ਉਧਰ ਵੀ ਕਰਾਉਣੀ ਆ?
ਨਹੀਂ, ਦਵਾਈ ਲਿਆ ਕੇ ਉਧਰ ਚੈੱਕ ਕਰਾਉਣਾ ਨਾਲ ਦੇ ਕਮਰੇ 'ਚ।
ਠੀਕ ਹੋ ਗਿਆ ਆਪਰੇਟ?
ਆ ਜੀ।
ਖੁਸ਼ ਹੈ ਹੁਣ?
ਡਾਕਟਰ ਆਂਹਦਾ ਚੰਗੀ ਬਣ ਗਈ ਹੈ।
ਚੰਗੀ ਬਣ ਗਈ ਹੈ।
ਹਾਂਜੀ।
ਕਿੱਦਣ ਦਿਖਾਉਣ ਆਉਣਾ ਹੁਣ ਫਿਰ?
8 ਦਿਨਾਂ ਨੂੰ।
ਦੂਜੀ 'ਚ ਵੀ ਲੱਗਦਾ ਮੈਨੂੰ ਚਿੱਟਾ ਮੋਤੀਆ।
ਚਿੱਟਾ ਨਹੀਂ ਦੀਂਹਦਾ ਕੱਖ ਦੀਂਹਦਾ।
ਸੋ ਗੁਰੂ ਪਿਆਰਿਓ, ਇੱਕ ਹੋਰ ਮਰੀਜ਼, ਇਹ ਬਾਪੂ ਜੀ ਪਿੰਡ ਸੰਘਿਆਂ ਤੋਂ ਇੱਥੇ ਆਏ ਨੇ ਤੇ ਕੁਝ ਦਿਨ ਪਹਿਲਾਂ ਹੀ ਦਿਖਾ ਕੇ ਗਏ ਸੀਗੇ ਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ, ਇਹਨਾਂ ਦਾ ਵੀ ਆਪਰੇਟ ਹੋ ਗਿਆ। ਜੋ ਆਪ ਜੀ ਸੇਵਾ ਭੇਜਦੇ ਹੋ ਤੁਹਾਡੀ ਕਿਰਤ ਕਮਾਈਆਂ ਚੋਂ, ਉਹ ਬਾਪੂ ਜੀ ਦੀ ਵੀ ਅੱਖ ਬਣ ਗਈ ਆ। ਬਾਪੂ ਜੀ ਹੱਥ ਜੋੜਦੇ ਹੁੰਦੇ ਕਿ ਰੋਜ਼ ਵੀ ਕਰਵਾ ਦਿਓ, ਤੇ ਕਰਨ ਵਾਲੇ ਤੇ ਗੁਰੂ ਸਾਹਿਬ ਬੈਠੇ ਆ, ਆਪ ਸੰਗਤਾਂ 'ਚ ਵਰਤਦੇ ਨੇ ਮਹਾਰਾਜ, ਤੇ ਤੁਸੀਂ ਇਹ ਜਿਹੜੀਆਂ ਸੇਵਾ ਕਰਦੇ ਪਏ ਹੋ। ਸੋ ਬਾਪੂ ਜੀ ਅੱਜ ਖੁਸ਼ ਨੇ। ਹੈਂ? ਧਿਆਨ ਨਾਲ ਲਾਇਓ, ਅੱਖ 'ਚ ਨਾ ਵੱਜ ਜੇ ਕਿਤੇ। ਟੌਰ ਬਣ ਗਈ ਪੂਰੀ।
ਬਣਾਈ ਅੱਖ?
ਅੱਖ ਬਣਾਈ ਹੈ ਬਾਬਾ ਜੀ।
ਮਹਾਰਾਜ, ਮੈਂ ਤੇ ਧੱਕੇ ਖਾਂਦੀ ਫਿਰਦੀ ਸੀ, ਕਿਤੇ ਨਹੀਂ ਬਣਦੀ ਅੱਖ ਉਹਨਾਂ ਦੀ।
ਕੀ ਆਂਦੇ ਸੀਗੇ ਵੀ ਬੰਨੀ ਨਹੀਂ?
ਨਹੀਂ, ਆਂਦੇ ਉਮਰ ਰੇਂਜ ਆ।
ਅੱਛਾ, ਉਮਰ ਜ਼ਿਆਦਾ ਹੋ ਗਈ ਬਾਪੂ।
ਹਾਂਜੀ।
ਕਿੰਨੀ ਹੋ ਗਈ ਬਾਪੂ ਜੀ ਦੀ ਏਜ?
ਇਹ 80 ਕੁ ਸਾਲ ਹੋ ਗਈ ਜੀ।
ਤੇ ਪਰ ਵੇਲੋ ਗੁਰੂ ਸਾਹਿਬ ਨੇ ਜਿੱਥੇ ਕਿਰਪਾ ਕਰਨੀ ਸੀਗੀ ਇੱਥੇ ਆ ਗਏ।
ਹਾਂਜੀ, ਕਿਰਪਾ ਕਰਤੀ ਤੁਹਾਡੀ ਮਹਾਰਾਜ, ਵੱਡੀ ਵੱਡੀ ਉਮਰ ਕਰੇ, ਚੜ੍ਹਦੀ ਕਲਾ ਹੋਵੇ ਤੁਹਾਡੀ ਵੀਰੋ। ਚੱਲ ਆਪਦੇ ਨਿਆਣੇ।
ਇਹ ਆਪ ਜੀ ਦੇ ਪਿਤਾ ਜੀ ਨੇ ਕਿ ਸਹੁਰਾ ਸਾਹਿਬ ਨੇ?
ਸਹੁਰਾ ਮੇਰਾ।
ਸਹੁਰਾ ਸਾਹਿਬ ਨੇ।
ਸਹੁਰਾ, ਹਾਂਜੀ।
ਬੜੇ ਭਾਗਾਂ ਵਾਲੇ ਆ ਇਹ, ਕਿਸੇ ਕਿਸੇ ਨੂੰ ਸੇਵਾ ਲੱਭਦੀ ਆ, ਸਾਰਿਆਂ ਨੂੰ ਨਹੀਂ ਆ। ਹਾਂਜੀ, ਮਾਪਿਆਂ ਦੀ ਸੇਵਾ ਮਾਪਿਆਂ ਵਾਂਗੂ ਆਪਣੇ ਮਾਪੇ ਸਮਝ ਕੇ
ਹਾਂਜੀ। ਹਾਂਜੀ ਹਾਂਜੀ। ਹਾਂਜੀ, ਮਾਂ ਪਿਓ ਹੀ ਸਮਝ ਕੇ ਸੇਵਾ ਕੀਤੀ, ਇੰਨੇ ਚਿਰ ਦੀ ਕਰਦੀ ਆ ਰਹੀ ਹਾਂ।
ਫਲ ਵੀ ਦਿੰਦਾ ਰੱਬ, ਖੁਸ਼ ਹੁੰਦਾ।
ਹਾਂਜੀ। ਹਾਂਜੀ।
ਜਿੱਦਾਂ ਤੁਹਾਡੇ ਸੁਭਾਅ 'ਚ ਮਹਾਰਾਜ ਨੇ ਕਿਰਪਾ ਕੀਤੀ ਹੈ, ਕਿੰਨਾ ਨਿੱਘਾ ਤੁਸੀਂ ਸਨੇਹ ਰੱਖਦੇ ਹੋ। ਤੇ ਅੱਜ ਕੱਲ੍ਹ ਤੇ ਸਮੇਂ ਨਹੀਂ ਹੈਗੇ। ਉਹ ਬਜ਼ੁਰਗ ਵੇਖੋ ਜਿਹਨੂੰ ਆਪਾਂ ਵੇਂਹਦੇ ਸੀਗੇ, ਉਹ ਰੋਂਦਾ ਪਿਆ ਕਿ ਮੇਰਾ ਪੁੱਤ ਹੀ ਨਹੀਂ ਮੇਰੇ ਆਖੇ ਲੱਗਦਾ, ਲੈ ਕੇ ਨਹੀਂ ਆਉਂਦਾ।
ਜੀ ਨਹੀਂ ਨਹੀਂ ਜੀ, ਅਸੀਂ ਤੇ ਵੀ ਚਲੋ ਜਿਸ ਤਰ੍ਹਾਂ ਹੀ ਉਹਨੂੰ ਆਪ ਹੀ ਲੈਟਰੀਨ ਬਾਥਰੂਮ ਵੜ ਕੇ ਆਉਂਦੇ ਆ, ਕਿਸੇ ਵੇਲੇ ਕੱਪੜਿਆਂ 'ਚ ਵੀ ਕਰ ਲੈਂਦੇ, ਫਿਰ ਵੀ ਕਰਨਾ ਪੈਂਦਾ, ਸਾਂਭਣਾ ਪੈਂਦਾ।
ਆਪਣੇ ਮਾਪਿਆਂ ਨੇ ਵੀ ਆਪਾਂ ਨੂੰ ਇਦਾਂ ਹੀ ਸਾਂਭਿਆ।
ਹਾਂਜੀ, ਹੁਣ ਇਹੋ ਹੀ ਆਨੇ ਚਲੋ ਲੈਟਰੀਨ ਬਾਥਰੂਮ ਚੱਲ ਜਿਆ ਕਰਨਗੇ ਆਪਦਾ, ਇੰਨਾ ਕੁ ਸੁੱਖ ਹੋ ਜੂ ਸਾਨੂੰ।
ਗੁਰੂ ਸਾਹਿਬ ਨੇ ਕਿਰਪਾ ਕਰਤੀ ਹੈ ਜੀ।
ਹਾਂ, ਤੁਹਾਡੀ ਵੱਡੀ ਵੱਡੀ ਉਮਰ ਹੋਵੇ ਭਰਾਵਾ। ਵਧੀਆ, ਚਲੋ ਮਹਾਰਾਜ ਤੁਰ ਪਵੇ ਅੱਖ ਉਹਦੀ ਹੁਣ।
ਸੋ ਗੁਰੂ ਪਿਆਰਿਓ, ਇਹ ਅਸੀਸਾਂ ਦੇ ਪਾਤਰ ਤੁਸੀਂ ਹੋ ਜਿਹੜੇ ਆਪਣਾ ਦਸਵੰਧ ਭੇਜ ਕੇ ਤੇ ਇਹ ਸੇਵਾ ਨਿਭਾਉਂਦੇ ਪਏ ਹੋ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੀ ਇਹ ਨਗਰੀ ਵਿੱਚ ਇਹ ਸੇਵਾ ਚੱਲਦੀ ਪਈ ਆ, ਹਰ ਮੱਸਿਆ ਤੇ ਕੈਂਪ ਲੱਗਦਾ ਤੇ ਤੁਹਾਡੇ ਸਦਕਾ ਇਹਨਾਂ ਪਿਆਰਿਆਂ ਦੇ ਦਰਸ਼ਨ ਹੋ ਜਾਂਦੇ ਆ, ਇੱਕ ਦੂਜੇ ਨਾਲ ਪਿਆਰ ਦੀ ਸਾਂਝ ਬਣਦੀ ਆ। ਤੇ ਆਪਣੀਆਂ ਆਪਣੀਆਂ ਕਿਰਤ ਕਮਾਈਆਂ ਚੋਂ ਜ਼ਰੂਰ ਤੁਸੀਂ ਜਿੰਨਾ ਵੀ ਹੋ ਸਕਦਾ ਦਸਵੰਧ ਜ਼ਰੂਰ ਭੇਜਿਆ ਕਰੋ। ਜਿਹੜੇ ਬਜ਼ੁਰਗ ਨੇ, ਅੱਖਾਂ ਦਾ ਜਿਹੜਾ ਕੈਂਪ ਲੱਗਦਾ ਇੱਥੇ, ਓਪਰੇਟ ਜਿਹੜੇ ਇਹਨਾਂ ਦੇ ਹੁੰਦੇ ਆ। ਇੱਕ ਬਜ਼ੁਰਗ ਅੱਜ ਜਿਹੜਾ ਮੈਂ ਆਪ ਜੀ ਨੂੰ ਮਿਲਾਇਆ, ਪ੍ਰਸ਼ਾਦਾ ਛਕਣ ਨੂੰ ਘਰ 'ਚ ਪੈਸੇ ਨਹੀਂ ਹੈਗੇ ਤੇ ਵਿਚਾਰਾ ਕਿੱਥੋਂ ਅੱਖਾਂ ਬਣਾਊਗਾ, ਤੇ ਕੋਈ ਨਾਲ ਵੀ ਨਹੀਂ ਚੱਲਦਾ। ਸੋ ਆਓ ਆਪਾਂ ਰਲ ਕੇ ਇੱਕ ਹੰਬਲਾ ਮਾਰੀਏ, ਇਹ ਆਪਣਾ ਪਰਿਵਾਰ ਆ, ਆਪਣੇ ਬਜ਼ੁਰਗ ਨੇ, ਆਪਾਂ ਇਹਨਾਂ ਨੂੰ ਸੰਭਾਲੀਏ।
ਖੁਦ ਹੀ ਰੱਖ ਲਓ।
ਸੈਮ ਸਿੰਘ।
ਇਮੈਚੁਰ ਹੈ ਉਹ ਕੈਟਰੈਕਟ ਟੀਅਰਸ।
ਚੈੱਕ ਕਰਿਓ।
ਦਵਾਈ ਲਿਖੀ ਹੈ, ਦਵਾਈ ਪਾਣੀ 2 ਮਹੀਨੇ। ਲੈ ਉਹ ਦਵਾਈ ਸਮਝਾਈਏ, ਨਾਲ ਦੇ ਕਮਰੇ ਸਮਝ ਲੈਣਾ ਦਵਾਈ।
ਤੇ ਇਹ ਮੈਂ ਜਿੱਥੇ ਚੈੱਕ ਕਰਿਆ, ਉਹਨਾਂ ਨੇ ਮੈਨੂੰ ਨਾ ਪ੍ਰਸ਼ਨ ਦੱਸਿਆ ਸੀ।
ਉਹ ਆਂਟੀ, ਉਹ ਹਰ ਕਿਸੇ ਨੂੰ ਆਪਰੇਸ਼ਨ ਹੀ ਕਹਿੰਦੇ ਹੁੰਦੇ ਆ।
ਹਾਂ, ਚੱਲ ਕੋਈ ਨਹੀਂ।
ਕੋਈ ਗੱਲ ਨਹੀਂ, ਦਵਾਈ ਪਾਓ।
ਪਹਿਲਾਂ ਨਾ ਪੱਟੀਆਂ ਵਾਲੇ ਬੁਲਾ ਲਈ, ਇਸ ਤੋਂ ਬਾਅਦ ਪੱਟੀਆਂ ਵਾਲੇ ਬੁਲਾ ਲਈ ਇਸ ਤੋਂ ਬਾਅਦ।
ਇਮੈਚੁਰ ਆ ਰਿਹਾ ਇਹਨਾਂ ਦੇ ਵੀ ਕੈਟਰੈਕਟ ਟੀਅਰਸ ਸ਼ੁਰੂ ਕਰੋ। ਹਾਂਜੀ ਮਾਤਾ ਜੀ, ਮੋਤੀਆ ਆ ਰਿਹਾ ਤੁਹਾਡੀਆਂ ਅੱਖਾਂ 'ਚ ਵੀ।
ਹਾਂਜੀ।
ਆ ਦਵਾਈ ਲਿਖੀ ਹੈ, ਦਵਾਈ ਪਾਉਣੀ ਸ਼ੁਰੂ ਕਰੋ।
ਪੁੱਤ ਜੀ, ਮੈਂ 3 ਮਹੀਨੇ ਪਾ ਲਈ ਆਵੇ ਮੇਰੀ ਫਾਈਲ।
ਲਿਆਓ ਪਰਚੀ ਦਿਖਾਓ।
ਆਵੇ ਪਰਚੀ ਪਾਈ ਤੇ ਆਵੇ ਮੇਰੀ ਫਾਈਲ। ਮੈਂ 3 ਮਹੀਨੇ ਦਾਰੂ ਪਾਇਆ।
ਸਾਡੇ ਵਾਲੀ ਪਰਚੀ ਦਿਖਾਓ, ਸਾਡੇ ਵਾਲੀ।
ਆਓ ਇੱਧਰ, ਇੱਧਰ, ਇੱਧਰ।
ਸਾਡੇ ਵਾਲੀ ਕਿੱਥੇ ਪਰਚੀ 3 ਮਹੀਨੇ ਵਾਲੀ?
ਜੀ ਵਿੱਚ ਆਈ ਨਹੀਂ ਵਿੱਚ ਪਰਚੀ, ਇਹਨਾਂ ਪਰਚੀਆਂ ਚ ਨਾ ਵੜ ਗਈ ਹੋਵੇ।
ਇਹ ਤਾਂ ਅੱਜ ਦੀ ਆ।
ਮੈਂ 3 ਮਹੀਨੇ ਦਾਰੂ ਪਾਇਆ। ਆਹ ਤੇ ਫਾਈਲ ਗੁਰਲਾਲ ਦੀ ਵਿੱਚ ਰਲੀ ਨਾ ਹੋਈ ਭਲਾ ਮੇਰੇ ਪੁੱਤ। ਵਿੱਚ ਨਾ ਰਲ ਗਈ ਹੋਵੇ ਮੇਰੀ ਪਰਚੀ, ਘਰ ਨਾ ਰਹਿ ਗਈ ਹੋਵੇ। ਮੇਰੀ 3 ਮਹੀਨਿਆਂ ਦੀ ਪਰਚੀ ਮੈਂ ਦਵਾਈ ਲਈ ਹੈ। ਉਧਰ ਮੇਰਾ ਨੇ ਨਵੀਂ ਪਰਚੀ ਬਣਾ, ਇਹ ਤੇ ਗੁਰਲਾਲ ਦੀ ਨਹੀਂ ਵਿੱਚ ਕਿਤੇ ਲਾ ਨਹੀਂ ਦਿੱਤੀ ਮੇਰੀ ਸੁੰਦਰ ਕੌਰ ਦੀ।
ਪਿੱਛੇ ਕਰੋ ਚੁੰਨੀ, ਕੱਪੜਾ ਕਰ ਲਓ, ਘੁੰਡ ਕੱਢਿਆ।
3 ਮਹੀਨੇ ਦਾਰੂ ਪੁੱਤ ਜੀ ਮੈਂ ਪਾ ਲਿਆ।
ਠੀਕ ਹੈ, ਬੈਠ ਜਾਓ ਮਾਤਾ ਜੀ, ਬੈਠ ਜਾਓ। ਪਾਇਆ, ਪਾਇਆ ਤੁਸੀਂ। ਠੀਕ ਹੈ, ਬੈਠ ਜਾਓ। ਥੋੜੀ ਰੱਖੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੱਲ ਡ੍ਰੌਪ
ਖੋਲੋ, ਖੋਲੋ। ਉੱਪਰ ਦੇਖੋ, ਉੱਪਰ, ਉੱਪਰ ਦੇਖੋ, ਉੱਪਰ, ਉੱਪਰ। ਮੇਰੇ ਵੱਲ ਦੇਖੋ, ਮੇਰੇ ਵੱਲ ਦੇਖੋ।
ਇਹ ਤੁਸੀਂ ਪਾਣਾ ਚਾਰ ਵਾਰੀ, ਸਵੇਰੇ, ਦੁਪਹਿਰੇ, ਸ਼ਾਮੀ ਤੇ ਰਾਤੀ।
ਥੱਲੇ ਦੇਖੋ ਪੈਰਾਂ ਵੱਲ, ਥੱਲੇ ਪੈਰਾਂ ਵੱਲ।
ਜਿਹੜੀ ਅੱਖ ਦਾ
ਸਾਹਮਣੇ ਮੇਰੇ ਵੱਲ, ਮੇਰੇ ਵੱਲ। ਚਲੋ, ਠੀਕ ਹੋ ਗਿਆ, ਉਧਰ ਬਹਿ ਜਾਓ।
ਆਹ ਛੇ ਵਾਰੀ।
ਆਹ ਰੱਖੋ ਇੱਥੇ।
ਇਹ ਚਾਰ ਵਾਰੀ, ਸਵੇਰੇ, ਦੁਪਹਿਰੇ, ਸ਼ਾਮੀ, ਰਾਤੀ। ਆਹ ਛੇ ਵਾਰੀ, 2-2 ਘੰਟੇ ਬਾਅਦ।
ਖੋਲੋ ਅੱਖਾਂ ਨੂੰ।
ਜਿਹੜੀ ਅੱਖ ਦਾ ਆਪਰੇਸ਼ਨ ਹੋਇਆ।
ਖੋਲੋ, ਖੋਲੋ, ਖੋਲੋ। ਹੋਰ ਉੱਥੇ ਵੀ ਨਹੀਂ ਖੋਲਦੇ, ਆਪਰੇਸ਼ਨ ਕਰਾਉਣ ਵੇਲੇ ਵੀ ਨਹੀਂ ਖੋਲਦੇ ਤੁਸੀਂ। ਇੱਧਰ ਦੇਖੋ ਮੇਰੇ ਕੰਨ, ਇੱਧਰ ਦੇਖੋ ਮੇਰੇ ਕੰਨ।
ਨਹੀਂ, ਇਹੀ ਹੈ ਬਸ, ਡ੍ਰੌਪਸ ਹੀ ਪਾਉਣੇ ਆ। ਨਹੀਂ, ਨਹੀਂ, ਬਾਹਰ ਕਿਤੇ ਇੱਥੇ ਖਰਚੋ। ਤੁਸੀਂ ਬਹੁਤ ਸਿੱਧੇ ਬੰਦੇ ਹੋ, ਹੈਂ।
ਮੇਰੇ ਵੱਲ ਦੇਖੋ।
ਚਾਰ ਵਾਰੀ ਭਾਜੀ, ਇੱਧਰ ਸਮਝ ਲਓ।
ਉੱਪਰ ਦੇਖੋ।
ਸਵੇਰੇ, ਦੁਪਹਿਰੇ, ਸ਼ਾਮੀ।
ਠੀਕ ਹੋ ਗਿਆ। ਇੱਕ ਹੋਰ ਸੀ ਪੇਸ਼ੈਂਟ ਰਹਿ ਗਿਆ, ਇੱਕ ਹੋਰ ਸੀਗਾ।
ਨਹੀਂ ਮਾਰਨੇ, ਅੱਖ ਉੱਪਰ ਹੱਥ ਨਹੀਂ ਰੱਖਣਾ, ਕੋਈ ਕੱਪੜਾ ਨਹੀਂ ਰੱਖਣਾ, ਕਿਸੇ ਕੱਪੜੇ ਨਾਲ ਸਾਫ਼ ਨਹੀਂ ਕਰਨੀ ਅੱਖ, ਠੀਕ ਹੈ? ਜਿਹੜੀ ਅੱਖ ਦਾ ਆਪਰੇਸ਼ਨ ਹੋਇਆ, ਉਹ ਤੁਸੀਂ ਪਾਸਾ ਲੈ ਕੇ ਨਹੀਂ ਸੋਣਾ, ਠੀਕ ਹੈ? ਦਵਾਈਆਂ ਜਿੱਦਾਂ ਸਮਝਾਈਆਂ ਪਾਓ, ਅੱਖਾਂ ਬੰਦ ਤੇ ਰੈਸਟ, ਹੋਰ ਕੋਈ ਕੰਮ ਨਹੀਂ, ਠੀਕ ਹੈ ਜੀ? ਤੇ ਅੱਜ ਸ਼ਨੀਵਾਰ ਹੈ, ਅਗਲੇ ਸ਼ਨੀਵਾਰ 8:30 ਸਵੇਰੇ ਫੇਰ ਆਣਾ, ਠੀਕ ਹੈ ਜੀ? ਤੇ ਘਰ ਜਾਓ, ਦਾਰੂ ਪਾਓ, ਅੱਖਾਂ ਬੰਦ ਤੇ ਰੈਸਟ, ਹੋਰ ਕੋਈ ਕੰਮ ਨਹੀਂ, ਠੀਕ ਹੈ ਜੀ? ਅਗਲੇ ਸ਼ਨੀਵਾਰ ਮਿਲਾਂਗੇ ਤੇ ਚਸ਼ਮੇ ਲੈ ਆਇਓ ਤੁਸੀਂ, ਹੈਂ? ਚਸ਼ਮੇ ਲਾ ਕੇ ਫਿਰ ਜਾਓ।
ਚਸ਼ਮੇ ਲਗਾ ਕੇ ਜਾਓ।
ਖਾਣਾ ਪੀਣਾ ਭਾਜੀ ਜੋ ਇਹ ਮੰਗਦੇ ਦੋ, ਸ਼ੂਗਰ ਬੀਪੀ ਦਾ ਪਰਹੇਜ਼ ਰੱਖਣਾ ਬਸ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਕੌਣ ਰਹਿ ਗਿਆ?
ਉਹ ਬਾਬਾ ਰਹਿ ਗਿਆ, ਬਾਬਾ ਰਹਿ ਗਿਆ।
ਬਾਬੇ ਨੂੰ ਦੇ ਦਿੱਤੀ।
ਦਿਖਣਾ ਸ਼ੁਰੂ ਹੋ ਗਿਆ ਬਾਬਾ ਜੀ?
ਹਾਂਜੀ, ਦੀਂਹਦਾ ਜੀ।
ਮਾਤਾ ਜੀ ਤੁਹਾਨੂੰ?
ਹਾਂਜੀ।
ਬਾਬਾ ਜੀ ਤੁਹਾਨੂੰ ਵੀ?
ਜੋ ਮੱਸਿਆ ਦਾ ਕੈਂਪ ਆ, ਉਹ ਆਪ ਜੀ ਨਾਲ ਸਾਂਝਾ ਕਰਦੇ ਪਏ ਆ। ਜਿਹੜੀਆਂ ਸੰਗਤਾਂ ਇੱਥੇ ਜਿਨ੍ਹਾਂ ਦਾ ਆਪਰੇਟ ਹੋ ਗਿਆ, ਉਹ ਵੀ ਪਹੁੰਚ ਰਹੀਆਂ ਨੇ।
ਤੇ ਜਿਨ੍ਹਾਂ ਦੇ ਅਜੇ ਨਵੇਂ ਚੈੱਕਅਪ ਹੁੰਦੇ ਪਏ ਨੇ, ਉਹ ਵੀ ਇੱਥੇ ਆ ਰਹੀਆਂ ਨੇ। ਸੋ 100 ਦੇ ਕਰੀਬ ਜਿਹੜਾ ਸੰਗਤਾਂ ਇੱਥੋਂ ਅੱਜ ਲਾਹਾ ਲੈ ਚੁੱਕੀਆਂ ਨੇ ਤੇ ਕੁਝ ਨਾਲ ਨਾਲ ਇੱਥੇ ਆਉਂਦੀਆਂ ਪਈਆਂ। ਸੋ ਆਓ ਰਲ ਕੇ ਆਪਾਂ Sangat Aid ਦੇ ਨਾਲ ਸਹਿਯੋਗ ਕਰੀਏ ਤੇ ਇਹ ਜਿਹੜੇ ਪਰਿਵਾਰ ਇੱਥੇ ਪਹੁੰਚ ਰਹੇ ਨੇ, ਜਿਹੜਾ ਆਪਣਾ ਆਪਰੇਟ ਨਹੀਂ ਕਰਵਾ ਸਕਦੇ ਆਰਥਿਕ ਤੰਗੀਆਂ ਕਰਕੇ, ਆਪਾਂ ਉਹਨਾਂ ਵਾਸਤੇ ਜਿਹੜੀ ਸੇਵਾ ਇੱਥੇ ਚਲਾਈ ਹੋਈ ਆ ਗੁਰੂ ਨਾਨਕ ਦੇਵ ਸੁਪਰ ਸਪੈਸ਼ਲਟੀ ਹਸਪਤਾਲ ਸ੍ਰੀ ਤਰਨਤਾਰਨ ਸਾਹਿਬ ਜੀ ਵਿਖੇ। ਸੋ ਆਪਾਂ ਰਲ ਕੇ ਜਿਹੜੀ ਇਹ ਸੇਵਾ ਇਦਾਂ ਹੀ ਕਰਦੇ ਰਹਿਣਾ ਤੇ ਹਰ ਮੱਸਿਆ ਦੇ ਉੱਤੇ ਇਹ ਕੈਂਪ ਲੱਗਦਾ। ਸੋ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ, ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਜਿੰਨਾ ਵੀ ਕੋਈ ਕਰ ਸਕਦਾ ਆਪਣੀਆਂ ਕਿਰਤ ਕਮਾਈਆਂ 'ਚ ਜ਼ਰੂਰ ਭੇਜਿਆ ਕਰੋ। ਸੋ ਵੇਖੋ ਬਜ਼ੁਰਗ ਕਿੰਨੇ ਖੁਸ਼ ਹੋ ਰਹੇ ਆ, ਅਸੀਸਾਂ ਦਿੰਦੇ ਪਏ ਆ ਤੇ ਆਪਾਂ ਆਪਣੇ ਬਜ਼ੁਰਗਾਂ ਨੂੰ ਸਾਂਭੀਏ, ਇਹ ਸਾਡਾ ਵਿਰਸਾ ਵਾ। ਹੁਣ ਤੇ ਬਜ਼ੁਰਗ ਵੈਸੇ ਨਹੀਂ ਦੀਦੇ।
ਜਿਨ੍ਹਾਂ ਨੂੰ ਪਰਚੀਆਂ ਨਹੀਂ ਮਿਲੀਆਂ, ਉਹ ਬੈਠ ਜਾਓ ਜੇ, ਆਵਾਜ਼ ਦੇ ਦਾਂਗੇ ਅਸੀਂ ਜਦੋਂ ਵਾਰੀ ਆਊਗੀ।
ਚਲੋ, ਸੂਡੋਫੇਕੀਆ ਬਹੁਤ ਆਈ। ਦੋਨੋਂ ਅੱਖਾਂ ਬਣੀਆਂ, ਦੱਸੋ ਮੁਸ਼ਕਿਲ ਕੀ ਆ ਰਹੀ ਹੈ?
ਮੈਨੂੰ ਨਾ ਤਾਂ ਇਹਦੇ ਨਾਲ ਤੇ ਘੱਟ ਦਿਖਦਾ ਵਾ ਤੇ ਅੱਖਾਂ 'ਚ ਕੁਝ ਚੱਲਦੀ ਘੱਟ ਦਿਖਦਾ ਵਾ ਬੜਾ।
ਹਾਂ। ਮੈਂ ਦਵਾਈ ਲਿਖੀ ਹੈ, ਦਵਾਈ ਪਾਉਣੀ, ਹੋ ਜਾਏਗਾ ਠੀਕ, ਠੀਕ ਹੈ ਜੀ? ਦਵਾਈ ਲੈ ਆਓ, ਨਾਲ ਦੇ ਕਮਰੇ ਸਮਝ ਲਓ।
ਇੱਥੇ ਮਿਲ ਜੂ?
ਹਾਂਜੀ, ਨਾਲ ਦੇ ਕਮਰੇ 'ਚ।
ਕਸ਼ਮੀਰ ਕੌਰ।
ਬੈਠ ਜਾਓ। ਜਿਹੜਾ ਨੰਬਰ ਲੱਗਾ ਉਹੀ ਪਰਚੀ ਲੈਣੀ। ਇੱਥੇ ਰੱਖੋ ਤੁਹਾਡੀ।
ਕਸ਼ਮੀਰ ਕੌਰ, ਕਰਮ ਸਿੰਘ।
ਖੋਲੋ, ਖੋਲੋ, ਮੇਰੇ ਵੱਲ ਦੇਖੋ। ਦੱਸੋ ਮੁਸ਼ਕਿਲ ਕੀ ਆ ਰਹੀ ਹੈ? ਕੈਟਰੈਕਟ ਟੀਅਰਸ।
ਕਸ਼ਮੀਰ ਕੌਰ।
ਮੋਤੀਆ ਆ ਰਿਹਾ ਥੋੜਾ ਥੋੜਾ, ਮੈਂ ਦਵਾਈ ਲਿਖੀ ਹੈ, ਮੋਤੀਏ ਦੀ ਪਾਉਣੀ ਆ। ਠੀਕ ਹੈ, ਲੈ ਆਓ ਦਵਾਈਆਂ, ਸਮਝਾਣੇ, ਨਾਲ ਦੇ ਕਮਰੇ ਚੱਲ ਜਾਣਾ, ਸਮਝ ਲੈਣਾ, ਠੀਕ ਹੈ ਜੀ?
ਤੇ ਆਪਰੇਸ਼ਨ?
ਨਹੀਂ।
ਕਸ਼ਮੀਰ ਕੌਰ। ਹਾਂਜੀ। ਨਹੀਂ, ਨਹੀਂ, ਉਹ ਬਾਹਰੋਂ।
ਸਾਹਮਣੇ ਵੀ ਮੈਡੀਕਲ ਸਟੋਰ ਆ।
ਹਰਜਿੰਦਰ ਸਿੰਘ ਨੂੰ ਆਵਾਜ਼ ਮਾਰਦਾ। ਹਰਜਿੰਦਰ ਸਿੰਘ। ਬਲਵਿੰਦਰ ਕੌਰ।
ਭਾਈ, ਪੁਤਲੀ ਦਾ ਨੁਕਸਾਨ ਹੋਇਆ ਪਿਆ।
ਅੱਛਾ ਜੀ। ਬਲਵਿੰਦਰ ਕੌਰ।
Corneal degeneration.
ਤੁਹਾਡਾ?
ਦਵਾਈ ਲਿਖ ਦੇਣਾ, ਦਵਾਈ ਨਾਲ ਸ਼ਾਇਦ ਫਰਕ ਪੈ ਜਾਏ। ਅੱਛਾ, ਅੱਛਾ। ਬਲੌਕ ਟੀਅਰਸ।
ਬਲਵਿੰਦਰ ਕੌਰ ਦਾ।
ਤੇ ਲੈ ਆਓ, ਨਾਲ ਦੇ ਕਮਰੇ ਸਮਝ ਲੈਣਾ। ਹਾਂਜੀ। ਨਾਲ ਦੇ ਕਮਰੇ ਸਮਝ ਲੈਣਾ। ਇੱਥੇ? ਹਾਂਜੀ।
ਹਾਂ, ਤੇ ਬੱਚੇ।
ਲਾਗੇ ਪਰਚੀ ਕੋਈ ਨਹੀਂ, ਤੁਹਾਨੂੰ ਆਵਾਜ਼ ਦੇ ਦਾਂਗੇ।
ਕੁਲਦੀਪ ਕੌਰ। ਰਘਬੀਰ ਸਿੰਘ। ਤੁਹਾਡਾ ਨਾ? ਆਂਟੀ, ਇੱਧਰ ਆਂਟੀ ਦੇ ਪਿੱਛੇ ਲੱਗੋ।
ਬਲਵਿੰਦਰ ਕੌਰ।
ਬਾਬਾ ਜੀ, ਕਿਸ ਨਗਰ ਤੋਂ ਆਏ ਆਪ ਜੀ?
ਮੈਂ ਰਾਹਲ ਚਾਹਲ ਤੋਂ ਆਇਆ ਜੀ।
ਰਾਹਲ ਚਾਹਲ ਤੋਂ?
ਹਾਂਜੀ, ਹਾਂਜੀ।
ਮਹਾਂਪੁਰਖਾਂ ਦੇ ਪਿੰਡ ਨੇ ਰਾਹਲ ਚਾਹਲ। ਬਾਬਾ ਜੀਵਨ ਸਿੰਘ ਜੀ ਦਾ ਪਿੰਡ ਆ ਨਾ? ਜੀ ਆਇਆਂ ਨੂੰ। ਅੱਖਾਂ ਦਿਖਾਉਣ ਆਏ?
ਹਾਂਜੀ, ਅੱਖਾਂ ਵਿਖਾਉਣ ਆਏ ਸੀ।
ਸੋ ਗੁਰੂ ਪਿਆਰੋ, ਪਿੰਡਾਂ ਚੋਂ ਇਹ ਸੰਗਤ ਆਉਂਦੀ ਆ ਆਪਣੇ ਕੋਲ, ਜਿਨ੍ਹਾਂ ਨੂੰ ਅੱਖਾਂ ਦੀ ਮੁਸ਼ਕਲ ਆ ਜਾਂਦੀ ਆ, ਘੱਟ ਦਿਸਦਾ, ਧੁੰਦਲਾਪਨ ਆ, ਉਹ ਇੱਥੇ ਅੱਜ ਚੈੱਕਅਪ ਵੀ ਹੁੰਦਾ, ਉਹਨਾਂ ਨੂੰ ਟਾਈਮ ਵੀ ਦਿੱਤਾ ਜਾਂਦਾ ਆਪਰੇਟ ਦਾ। ਵਾਰੀ-ਵਾਰੀ ਇਹਨਾਂ ਦੇ ਆਪਰੇਟ ਹੁੰਦੇ ਆ। ਸੋ ਸੰਗਤ ਚੈੱਕਅਪ ਕਰਾਉਂਦੀ ਪਈ ਆ, ਲਾਈਨ ਲੱਗੀ ਹੋਈ ਆ।
ਖੋਲੋ, ਮੇਰੇ ਵੱਲ ਦੇਖੋ, ਮੇਰੇ ਵੱਲ ਦੇਖੋ। ਕੈਟਰੈਕਟ ਕੇਸ। ਮੁਸ਼ਕਿਲ ਕੀ ਆ ਰਹੀ ਮਾਤਾ ਜੀ? ਆ ਮੈਂ ਦਵਾਈ ਲਿਖੀ ਹੈ, ਦਵਾਈ ਪਾਉਣੀ ਆ। ਖੋਲੋ, ਮੇਰੇ ਵੱਲ ਦੇਖੋ, ਮੇਰੇ ਵੱਲ ਦੇਖੋ, ਮੇਰੇ ਵੱਲ, ਮੇਰੇ ਵੱਲ, ਮੇਰੇ ਵੱਲ, ਮੇਰੇ ਵੱਲ, ਇੱਧਰ, ਇੱਧਰ। ਪ੍ਰੈਸ਼ਰ ਜ਼ਿਆਦਾ ਆ ਰਿਹਾ।
ਹਾਂਜੀ, ਪਹਿਲਾਂ ਵੀ ਗਲੋਕੋਮਾ ਦਿੱਤਾ ਸੀਗਾ, ਉਸ ਤੋਂ ਬਾਅਦ ਆਏ ਨਹੀਂ।
ਜੀ ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਵਾ ਭਾਜੀ ਕਿ ਆਪਾਂ ਇਸ ਚੀਜ਼ ਵਾਲੇ ਪਾਸੇ ਬਹੁਤ ਘੱਟ ਆਉਂਦੇ ਆ। ਆਪਾਂ ਨੂੰ ਇਹ ਹੁੰਦਾ ਲੰਗਰ ਲਾਈਏ ਜਾਂ ਗੁਰਦੁਆਰਾ ਸਾਹਿਬ ਇੱਦਾਂ ਮਤਲਬ, ਤੇ ਕਰਨਾ ਚਾਹੀਦਾ ਆਪਾਂ ਨੂੰ ਦਵਾਈਆਂ ਦਾ ਜਾਂ ਅੱਖਾਂ ਨਾਲ ਹੀ ਜਹਾਨ ਆ, ਹੈ ਨਾ? ਤੇ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ। ਇਹ ਬਹੁਤ ਵਧੀਆ ਉਪਰਾਲਾ ਵਾ, ਬਹੁਤ ਲੋਕਾਂ ਨੂੰ, ਮਤਲਬ ਬਹੁਤ ਜ਼ਿਆਦਾ ਲੋਕਾਂ ਨੂੰ ਰਾਹਤ ਮਿਲਦੀ ਪਈ ਹੈ ਇਹ ਤੋਂ। ਤੇ ਬੜੀ ਸੰਗਤ ਦੀਆਂ ਦੁਆਵਾਂ ਨਾਲ ਆ ਕਿ ਜਿਹੜੇ ਭੈਣ ਭਰਾ ਕਰਦੇ ਪਏ ਆ, ਹੈ ਨਾ? ਤਾਂ ਬਹੁਤ ਵਧੀਆ ਕੰਮ ਆ। ਤੇ ਦਵਾਈਆਂ ਬਾਰੇ ਵੀ ਆਪਾਂ ਨੂੰ ਸੋਚਣਾ ਚਾਹੀਦਾ, ਦਵਾਈਆਂ ਦਾ ਵੀ ਕਰਨਾ ਚਾਹੀਦਾ, ਹੈ ਨਾ? ਇਹ ਜਿੱਦਾਂ ਟਰੀਟਮੈਂਟ ਚੱਲਦੀ ਪਈ, ਇਹ ਵੀ ਇੱਕ ਲੰਗਰ ਆ ਜੀ। ਤਾਂ ਕੁਝ ਇਹ ਮੈਂ ਸਾਰਿਆਂ ਨੂੰ ਨਹੀਂ ਕਹੂੰਗੀ ਕਿ ਕੁਝ ਬੱਚੇ ਇੱਦਾਂ ਹੁੰਦੇ ਆ ਕਿ ਚਲੋ ਹੁਣ ਬਜ਼ੁਰਗਾਂ ਨੂੰ ਨਹੀਂ ਇੰਨੀ ਜ਼ਰੂਰਤ ਜਾਂ ਕਿੱਦਾਂ, ਹੈ ਨਾ, ਕਿ ਕੋਈ ਨਹੀਂ ਬਜ਼ੁਰਗ ਜਿਵੇਂ ਵੀ ਆ ਵੀ ਆਪਾਂ ਆਪਣੇ ਕੰਮ ਕਾਰ ਵੇਖ ਲਈਏ ਜਾਂ ਕਿੱਦਾਂ। ਤੇ ਇੱਦਾਂ ਚਲੋ ਇੱਥੇ ਫ੍ਰੀ ਆ, ਫਿਰ ਇੰਨਾ ਕੋਈ ਨਾ ਕੋਈ ਲੈ ਤੇ ਆਉਂਦਾ ਵਾ ਨਾ ਬਜ਼ੁਰਗਾਂ ਨੂੰ, ਹੈ ਨਾ, ਇਹ ਚੀਜ਼ ਹੋ ਜਾਂਦੀ ਆ। ਤੇ ਚਲੋ ਪਰਮਾਤਮਾ ਮਿਹਰ ਕਰੇ, ਸੱਚੇ ਪਾਤਸ਼ਾਹ ਉਹਨਾਂ ਦੀਆਂ ਕਮਾਈਆਂ 'ਚ ਬਰਕਤ ਪਾਵੇ, ਮਿਹਰਾਂ ਭਰਿਆ ਹੱਥ ਰੱਖੇ, ਹੈ ਨਾ। ਬੱਚਿਆਂ ਨੂੰ ਵੀ ਮਹਾਰਾਜ ਕਿਰਪਾ ਕਰੇ, ਹੈ ਨਾ, ਤੇ ਬੁੱਧੀ ਬਖਸ਼ੇ ਇੰਨੀ ਕਿ ਆਪਾਂ ਆਪਣੇ ਪੇਰੈਂਟਸ ਦਾ ਵੀ ਖਿਆਲ ਰੱਖੀਏ, ਹੈ ਨਾ। ਇਹ ਵੀ ਜ਼ਰੂਰੀ ਆ, ਕਿਉਂਕਿ ਇਹੋ ਹੀ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ ਆ। ਆਪਣੇ ਪੇਰੈਂਟਸ, ਅੱਜ ਆਪਾਂ ਜੋ ਵੀ ਹੈਗੇ ਆ ਪੇਰੈਂਟਸ ਦੇ ਕਰਕੇ ਹੀ ਆ। ਮਾਤਾ ਪਿਤਾ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ, ਹੈ ਨਾ। ਤੇ ਜੋ ਵੀ ਆ ਆਪਾਂ ਇਹਨਾਂ ਵਾਸਤੇ, ਕਿਉਂਕਿ ਅਸਲ ਸੇਵਾ ਹੀ ਬਜ਼ੁਰਗਾਂ ਦੀ ਸੇਵਾ। ਹਾਂਜੀ, ਕਿਉਂਕਿ ਜੇ ਆਪਾਂ ਗੁਰਦੁਆਰਾ ਸਾਹਿਬ ਸੇਵਾ ਕਰਦੇ ਪਏ ਹਾਂ ਜਾ ਕੇ, ਜਾਂ ਉੱਥੇ ਬਰਤਨ ਸਾਫ਼ ਕਰ ਲਏ ਜਾਂ ਕੁਝ ਵੀ, ਭਾਵੇਂ ਨਾਲੀਆਂ ਹੂੰਝੀ ਜਾਣ ਡਿਆ, ਬਜ਼ੁਰਗ ਘਰ ਭੁੱਖਾ ਬੈਠਾ, ਬਜ਼ੁਰਗ ਨੂੰ ਰੋਟੀ ਨਹੀਂ ਮਿਲੀ ਜਾਂ ਬਿਮਾਰ ਆ, ਤੇ ਫਿਰ ਉਹ ਸੇਵਾ ਦਾ ਕੋਈ ਮਤਲਬ ਨਹੀਂ, ਮੈਂ ਇਹ ਸੋਚਦੀ। ਬਾਕੀ ਮੈਨੂੰ ਨਹੀਂ ਪਤਾ, ਵਿਚਾਰ ਹੋਰ ਵੀ ਹੋ ਸਕਦੇ ਹੈ ਨਾ ਸੰਗਤ ਦੇ, ਪਰ ਮੇਰਾ ਵਿਚਾਰ ਇਹ ਆ ਕਿ ਗੁਰਦੁਆਰੇ ਦੀ ਸੇਵਾ ਇਕੱਲੀ ਸੇਵਾ ਨਹੀਂ ਆ, ਬਜ਼ੁਰਗਾਂ ਦੀ ਵੀ ਸੇਵਾ ਕਰਨੀ ਚਾਹੀਦੀ ਹੈ, ਇਹ ਜ਼ਿਆਦਾ ਜ਼ਰੂਰੀ ਹੈ। ਕਿ ਆਪਾਂ ਨੂੰ ਗੁਰੂ ਸਾਹਿਬ ਨੇ ਵੀ ਇਹੋ ਹੀ ਕਿਹਾ ਕਿ ਬਜ਼ੁਰਗਾਂ ਦੀ ਵੀ ਸੇਵਾ ਕਰਨੀ ਚਾਹੀਦੀ ਹੈ, ਹੈ ਨਾ।
ਤੇ ਮਾਂ ਬਾਪ ਦੀ ਸੇਵਾ ਕਰਨੀ ਚਾਹੀਦੀ ਹੈ। ਮਾਂ ਬਾਪ ਦੀ ਸੇਵਾ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਇਹ ਤੇ ਬਹੁਤ ਵਧੀਆ ਉਪਰਾਲਾ ਵਾ, ਬਹੁਤ ਮਤਲਬ ਕਿ ਜੇ ਉਹ ਵੀ ਸੰਗਤਾਂ ਇਸ ਚੀਜ਼ ਵੱਲ ਤੁਰਦੀਆਂ, ਭੈਣ ਭਰਾ ਹੈ ਨਾ, ਇਸ ਚੀਜ਼ ਵੱਲ ਤੁਰਦੇ ਆ ਵੀ ਦਵਾਈਆਂ ਬਾਰੇ ਸੋਚਦੇ ਆ, ਦਵਾਈਆਂ ਦੇ ਸੇਵਾ ਕਰਦੇ ਆ, ਬਹੁਤ ਵਧੀਆ ਗੱਲ ਹੈ। ਲੰਗਰ ਦੀ ਸੇਵਾ ਹਰ ਕੋਈ ਕਰਦਾ, ਗੁਰਦੁਆਰਾ ਸਾਹਿਬ ਸੇਵਾ ਹਰ ਕੋਈ ਕਰਦਾ, ਤੇ ਪਰ ਦਵਾਈ ਦੀ ਜਾਂ ਕਿਸੇ ਬਜ਼ੁਰਗ ਦੀ ਜਾਂ ਰੋਗੀ ਦੀ ਹੈਲਪ ਜਿਹੜਾ ਕੋਈ ਕਰਦਾ ਤਾਂ ਉਹ ਬਹੁਤ ਵਧੀਆ ਵਾ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਸੱਚੇ ਪਾਤਸ਼ਾਹ ਜੀ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਅੱਛਾ ਲੱਗਾ। ਸੋ ਗੁਰੂ ਪਿਆਰਿਓ, ਇਹ ਸੰਗਤਾਂ ਇੱਥੇ ਜਿਹੜੀਆਂ ਕੈਂਪ 'ਚ ਪਹੁੰਚ ਰਹੀਆਂ ਨੇ, ਉਹਨਾਂ ਦੀ ਜਾਣਕਾਰੀ, ਉਹਨਾਂ ਦੇ ਨਾਲ ਉਹਨਾਂ ਦੇ ਬਚਨਾਂ ਦੀ ਵੀ ਸਾਂਝ ਤੁਹਾਡੇ ਨਾਲ ਪਾਉਂਦੇ ਪਏ ਆ। ਸੋ ਖੁਸ਼ੀ ਹੁੰਦੀ ਆ, ਜਿੱਥੇ ਸਹਿਯੋਗ ਉੱਥੇ ਨਾਲ ਜਿਹੜੀ ਸਲਾਹ ਵੀ ਬੜੀ ਜ਼ਰੂਰੀ ਆ। ਸੋ ਇਦਾਂ ਹੀ ਸਾਰੇ ਰਲ ਕੇ ਆਪਾਂ ਸੇਵਾ ਕਰੀਏ, ਇੱਕ ਦੂਜੇ ਦਾ ਸਾਥ ਦਈਏ।
ਦੇਖੋ, ਆਪਾਂ ਆਪਣੇ ਇੰਜੋਏ ਲਈ ਟਾਈਮ ਕੱਢ ਲੈਂਦੇ ਹਾਂ, ਹੈ ਨਾ?
ਪਰ ਉਹਨਾਂ ਲਈ, ਮਾਪਿਆਂ ਲਈ ਵੀ ਟਾਈਮ ਕੱਢਣਾ ਚਾਹੀਦਾ। ਤੇ ਡਿਊਟੀ ਕਰਕੇ ਆਉਂਦੇ ਆ, ਉੱਥੇ ਆ ਕੇ
ਮੈਂ ਮਿਸਿਜ਼ ਨੂੰ ਟਾਈਮ ਦੇਣਾ, ਮੈਂ ਆਪਣੇ ਬੱਚਿਆਂ ਨੂੰ ਟਾਈਮ ਦੇਣਾ, ਮੈਂ ਸੈਚਰਡੇ ਸੰਡੇ ਦੇਖਣਾ, ਮੈਂ ਇਹਨਾਂ ਨੂੰ ਵੀਕਐਂਡ ਤੇ ਕਿਤੇ ਲੈ ਕੇ ਜਾਵਾਂ ਜਾਂ ਕਿੱਦਾਂ, ਹੈ ਨਾ? ਤਾਂ ਪੇਰੈਂਟਸ ਵੀ ਜ਼ਰੂਰੀ ਹੈ, ਹੈ ਨਾ? ਮਾਪਿਆਂ ਦਾ ਵੀ ਜ਼ਰੂਰੀ ਹੈ। ਇਹ ਨਹੀਂ ਆ ਕਿ ਹੁਣ ਮਾਪਿਆਂ ਦੀ ਨਹੀਂ ਇਹ, ਕਿਉਂਕਿ ਮਾਪਿਆਂ ਨੇ ਸਾਰੀ ਉਮਰ ਕੰਮ ਕੀਤਾ। ਕਹਿੰਦੇ ਆ ਨਾ ਕਿ ਮਤਲਬ ਇੱਕ ਮਾਂ ਕਿੰਨੇ ਬੱਚੇ ਪਾਲ ਲੈਂਦੀ ਆ, ਤੇ ਆਪਣੇ ਕੋਲ ਰਲ ਕੇ ਪੰਜਾਂ ਛੇਆਂ ਜਾਂ ਦੋਵਾਂ ਚੌਹਾਂ ਜਾਣਿਆਂ ਤੋਂ ਇੱਕ ਮਾਂ ਜਾਂ ਬਾਪ ਨਹੀਂ ਸੰਭਾਲਿਆ ਜਾਂਦਾ, ਹੈ ਨਾ? ਇਹ ਚੀਜ਼ ਹੁੰਦੀ ਆ। ਤਾਂ ਇਹ ਜ਼ਰੂਰੀ ਆ ਕਿ ਮਾਂ ਬਾਪ ਦੀ ਸੇਵਾ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਇਹ ਚੀਜ਼ਾਂ ਆਪਾਂ ਭੁੱਲ ਰਹੇ ਹਾਂ, ਆਪਾਂ ਬਹੁਤ ਦੂਰ ਜਾ ਰਹੇ ਹਾਂ, ਮਤਲਬ ਇਹ ਭੁੱਲ ਰਹੇ ਹਾਂ ਚੀਜ਼ਾਂ ਤੇ ਇਨਸਾਨੀਅਤ ਤੋਂ ਵੀ ਦੂਰ ਜਾ ਰਹੇ ਹਾਂ। ਬਹੁਤ ਗਲਤ ਆ। ਹਾਂਜੀ, ਇੱਕ ਨਸ਼ਿਆਂ ਨੇ, ਨਸ਼ੇ ਤੇ ਬਹੁਤ ਘਾਣ ਕੀਤਾ ਨਾ, ਨਸ਼ਿਆਂ ਦਾ ਤੇ ਕੁਝ ਕਿਹਾ, ਇਹ ਵੀ ਚਲੋ ਚਾਹੀਦਾ ਵਾ ਵੀ ਭੈਣ ਭਰਾ ਸਾਰੇ ਜਾਣੇ ਹੀ ਸਹਿਯੋਗ। ਆਪਾਂ ਜੇ ਇਕੱਲਾ ਸਰਕਾਰ ਤੇ ਛੱਡੀਏ, ਇਹ ਚੀਜ਼ ਨਹੀਂ ਹੋ ਸਕਦੀ। ਸਾਰੇ ਜਾਣੇ ਹੀ ਸਹਿਯੋਗ ਕਰਨ, ਫੇਰ ਗੱਲ ਬਣਦੀ ਆ ਕਿ ਆਪਾਂ ਸਾਰੇ ਜਾਣੇ ਸਹਿਯੋਗ ਕਰੀਏ। ਕੋਈ ਵੀ ਆ, ਕੋਈ ਵੀ ਮਤਲਬ ਨਸ਼ਾ ਵਾ ਜਾਂ ਕੋਈ ਬੇਰੁਜ਼ਗਾਰੀ ਆ, ਸਭ ਆਪਾਂ ਆਪਣਾ ਕੰਮ ਕਰੀਏ ਜਾਂ ਕਿੱਦਾਂ। ਆਪਾਂ ਬਾਹਰ ਜਾ ਕੇ ਕੰਮ ਕਰਦੇ ਹਾਂ, ਇੱਥੇ ਕੰਮ ਕਰਦੇ ਛੋਟਾ ਮਹਿਸੂਸ ਕਰਦੇ ਹਾਂ, ਹਨਾ? ਹਾਂਜੀ, ਹਾਂਜੀ। ਤਾਂ ਇਹ ਨਹੀਂ ਹੋਣਾ ਚਾਹੀਦਾ। ਰੱਬ ਦਾ ਨਾਮ ਵੀ ਲਓ, ਗੁਰਦੁਆਰਾ ਸਾਹਿਬ ਵੀ ਜਾਓ, ਮਾਤਾ ਪਿਤਾ ਦੀ ਸੇਵਾ ਵੀ ਜ਼ਰੂਰੀ ਹੈ, ਬਹੁਤ ਜ਼ਰੂਰੀ ਆ, ਕਰਨੀ ਚਾਹੀਦੀ ਆ। ਚਲੋ ਪਰਮੇਸ਼ਰ ਮਿਹਰ ਕਰਨ, ਤੰਦਰੁਸਤੀਆਂ ਬਖਸ਼ਣ। ਜਿਹੜੇ ਧੀਆਂ ਪੁੱਤ ਸੇਵਾ ਕਰਦੇ ਆ, ਬਹੁਤ ਹੈ ਵੀ ਇੱਦਾਂ ਕਰਦੇ ਵੀ ਆ, ਉਹ ਆਪਣੇ ਮਾਂ ਬਾਪ ਦੀ ਲੈਂਦੇ ਵੀ ਆ ਅਸੀਸਾਂ। ਫਿਰ ਵੇਖੋ, ਜਿਹੜੇ ਸੇਵਾ ਕਰਦੇ ਆ, ਉਹ ਕਿੱਥੋਂ ਤੋਂ ਕਿੱਥੇ ਪਹੁੰਚ ਜਾਂਦੇ। ਹਾਂਜੀ, ਇਹ ਤੁਸੀਂ ਦੇਖਿਓ ਕਿ ਇਹ ਕਿਤੇ ਵੀ ਜਿਹੜਾ ਬੱਚਾ ਨਹੀਂ ਸੇਵਾ ਕਰਦਾ, ਉਹਦੀ ਗੱਲ ਹੋਰ ਹੋਏਗੀ, ਤੇ ਜਿਹੜਾ ਕਰਦਾ ਪਿਆ ਸੇਵਾ, ਉਹਨੂੰ ਪਰਮਾਤਮਾ ਜ਼ਿਆਦਾ ਕਿਰਪਾ ਕਰਦਾ। ਤੇ ਪਰਮਾਤਮਾ ਮਿਹਰ ਕਰਨ। ਹਾਂਜੀ।
ਹਰ ਥਾਂ ਇਸ ਟਾਈਮ ਜਿਹੜੀ ਮਾਂ-ਬਾਪ ਨੂੰ ਬਹੁਤ ਲੋੜ ਹੁੰਦੀ ਆ, ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਜਿੱਥੇ ਆਪਣੀਆਂ ਡਿਊਟੀਆਂ ਕਰਨੀਆਂ, ਉੱਥੇ ਮਾਂ-ਬਾਪ ਦਾ ਵੀ ਖਾਸ ਧਿਆਨ ਰੱਖਿਆ ਕਰੋ। ਇਹ ਸਾਰਾ ਕੁਝ ਇੱਥੋਂ ਹੀ ਸਾਨੂੰ ਪ੍ਰਾਪਤ ਹੋਣਾ।
ਤੇ ਰੱਬ ਵੀ ਖੁਸ਼ ਹੁੰਦਾ, ਤਰੱਕੀਆਂ ਮਿਲਦੀਆਂ ਨੇ। ਸੋ ਮਾਤਾ ਜੀ ਵੀ ਪਹੁੰਚੇ ਨੇ। ਬੇਬੇ ਜੀ, ਬੇਬੇ ਜੀ, ਕਿਹੜੇ ਪਿੰਡ ਤੋਂ ਆਏ?
ਮੈਂ ਵੀਰੇ ਕਿਰਤੋਵਾਲੋਂ ਆਈ ਹਾਂ।
ਕਿਰਤੋਵਾਲ।
ਹਾਂ।
ਅੱਖਾਂ ਦਿਖਾਉਣ ਵਾਸਤੇ?
ਅੱਖਾਂ ਵੀ ਤੇ ਦਿਮਾਗ ਵੀ ਕੁਛ ਨਾ, ਦਿਮਾਗ ਤੇ ਪਰੇਸ਼ਾਨੀ ਜਿਹੀ ਰਹਿੰਦੀ ਹੈ ਚੱਤੇ।
ਕਿਉਂ, ਕਾਹਦੀ ਪਰੇਸ਼ਾਨੀ ਹੋ?
ਐਵੇਂ ਪਤਾ ਨਹੀਂ ਕਾਹਦੀ ਪੈ ਗਈ ਆ।
ਹਾਂਜੀ?
ਪੈ ਗਈ ਕਿਸੇ ਚੀਜ਼ ਦੀ, ਪਤਾ ਨਹੀਂ ਕਾਹਦੀ ਪੈ ਗਈ। ਹਾਂ।
ਰੱਬ ਰੱਬ ਕਰਿਆ ਕਰੋ, ਗੁਰੂ ਸਾਹਿਬ ਦਾ ਨਾਮ ਲਿਆ ਕਰੋ। ਸਰਬ ਰੋਗ ਕਾ ਔਖਦ ਨਾਮ।
ਹਾਂ, ਮਹਾਰਾਜ ਦਾ ਹੀ ਨਾਮ ਆ। ਉਹ।
ਨਾਲ ਕੋਈ ਆਇਆ?
ਆ, ਨਾਲ ਆਈਆਂ ਭੈਣ ਜੀਆਂ। ਹਾਂ।
ਦਿਖਾਓ ਤੁਸੀਂ, ਪਰਚੀ ਤੇ ਨੰਬਰ ਲਵਾ ਲਓ ਆਪਣਾ। ਸੋ ਗੁਰੂ ਪਿਆਰਿਓ, ਅੱਜ ਦੀ ਜਿਹੜੀ ਜਾਣਕਾਰੀ ਆ, ਸੰਗਤਾਂ ਜਿਹੜੀਆਂ ਪਹੁੰਚੀਆਂ ਨੇ, ਸੋ ਨਾਲ ਨਾਲ ਇੱਥੇ ਆਈ ਵੀ ਜਾ ਰਹੇ ਨੇ, ਨਾਲ ਨਾਲ ਹੀ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੋ ਰਹੀ ਆ ਤੇ ਉਸ ਤੋਂ ਬਾਅਦ ਚੈੱਕਅਪ ਤੇ ਜਿਨ੍ਹਾਂ ਦੇ ਆਪਰੇਟ ਹੋਣ ਵਾਲੇ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ। ਸੋ ਗੁਰੂ ਪਿਆਰਿਓ, ਤੁਹਾਡੀਆਂ ਕਿਰਤ ਕਮਾਈਆਂ ਚੋਂ ਇਹ ਸੇਵਾ ਜਿਹੜੀ ਚੱਲਦੀ ਪਈ ਆ। ਸੋ ਮੱਸਿਆ ਦਾ ਕੈਂਪ, ਚੇਤ ਦੀ ਮੱਸਿਆ ਦਾ ਕੈਂਪ ਮੈਂ ਆਪ ਜੀ ਨਾਲ ਸਾਂਝ ਪਾਉਂਦਾ ਪਿਆ। ਇੱਥੇ ਆਪ ਜੀ ਕੋਲ ਇਜਾਜ਼ਤ ਲਵਾਂਗੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।